ਕਹਿੰਦੇ ਨੇ ਵੈਸੇ ਤਾਂ ਕਿਸੇ ਦਾ ਜਿੱਥੇ ਵੀ ਮਨ ਕਰਦਾ ਉਹ ਆਪਦੀ ਮੰਨਦਾ, ਕੋਈ ਪੂਜਾ ਕਰਦਾ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਨਤਮਸਤਕ ਹੋ ਕੇ ਮੱਥਾ ਟੇਕਦਾ, ਕੋਈ ਕੁਰਾਨ ਸ਼ਰੀਫ ਨੂੰ ਮੰਨਦਾ। ਵੈਸੇ ਇੱਕ ਰਚਨਾ ਮੈਂ ਤੁਹਾਨੂੰ ਗੱਲ ਸੁਣਾਉਣਾ ਵਾਂ। ਕਹਿੰਦੇ ਵੀ ਇੱਕ ਹਿੰਦੂ ਪਰਿਵਾਰ ਸੀ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸੀਗਾ ਔਰ ਉਹ ਸ਼ਬਦ ਦੀ ਪੂਜਾ ਕਰਦੇ ਸੀ, ਨਾ ਕਿ ਕਿਸੇ ਮੂਰਤੀ ਦੀ ਪੂਜਾ ਕਰਦੇ ਸੀ। ਉਹਨਾਂ ਦੀ ਧੀ ਰਾਣੀ ਦਾ ਵਿਆਹ ਹੋਇਆ, ਜਦੋਂ ਆਪਣੇ ਸਹੁਰੇ ਪਰਿਵਾਰ ਵਿੱਚ ਗਈ ਅਤੇ ਉੱਥੇ ਜਾ ਕੇ ਉਹਨੇ ਕੀ ਦੇਖਿਆ ਕਿ ਉਹ ਮੂਰਤੀ ਪੂਜਾ ਕਰਦੇ, ਘਰ ਦੇ ਵਿੱਚ ਜੋਤ ਬੱਤੀ ਮਾਤਾ ਰਾਣੀ ਦੀ ਕਰਦੇ ਸੀ। ਉਸਨੇ ਰਾਤ ਨੂੰ ਹੀ ਮਨ ਬਣਾ ਲਿਆ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਆਪਾਂ ਇਸ ਰਸਤੇ ਤੋਂ ਹਟਾਉਣਾ ਵਾ, ਹਟਾ ਕੇ ਆਪਾਂ ਇਹਨਾਂ ਨੂੰ ਸ਼ਬਦ ਦੀ ਪੂਜਾ ਕਰਨ ਲਾਉਣਾ ਵਾ, ਚਾਹੇ ਉਹ ਪਾਠ ਗੀਤਾ ਦਾ ਕਰਨ, ਚਾਹੇ ਗੁਰੂ ਗ੍ਰੰਥ ਸਾਹਿਬ ਦਾ ਕਰਨ। ਔਰ ਉਹ ਜਦੋਂ ਸੁਬਾਹ ਹੋਈ, ਧੀ ਰਾਣੀ ਨੂੰ ਮੰਦਰ ਮੱਥਾ ਟੇਕਣ ਵਾਸਤੇ ਲੈ ਕੇ ਜਾਂਦੇ ਆ ਔਰ ਉੱਥੇ ਜਾ ਕੇ ਕੀ ਦੇਖਦੀ ਆ ਵੀ ਮੰਦਰ ਦੇ ਬਾਹਰ ਮੂਹਰੇ ਦੋ ਸ਼ੇਰ ਬਣੇ ਹੁੰਦੇ ਆ। ਉਹ ਦੇਖ ਕੇ ਇੱਕਦਮ ਪਿੱਛੇ ਨੂੰ ਭੱਜਦੀ ਆ ਡਰ ਕੇ ਔਰ ਕਹਿਣ ਲੱਗੀ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਵੀ ਸ਼ੇਰ ਬੈਠੇ ਹੋਏ ਆਪਾਂ ਨੂੰ ਖਾ ਜਾਣਗੇ। ਉਹ ਕਹਿੰਦੇ ਵੀ ਭਾਈ ਇਹ ਸ਼ੇਰ ਤਾਂ ਪੱਥਰ ਦੇ ਆ। ਉਹ ਕਹਿੰਦੀ ਠੀਕ ਆ। ਜਦੋਂ ਮੰਦਰ ਦੇ ਅੰਦਰ ਜਾਂਦੇ ਆ, ਕੀ ਦੇਖਦੇ ਆ ਵੀ ਇੱਕ ਮੂਰਤੀ ਬਣੀ ਹੁੰਦੀ ਆ, ਗਾਂ ਪੱਥਰ ਦੀ ਬਣੀ ਹੁੰਦੀ ਆ, ਉਹਦੇ ਥੱਲੇ ਇੱਕ ਵੱਛਾ ਛੱਡਿਆ ਹੁੰਦਾ, ਉਹ ਚੁੰਘਣ ਡਿਆ ਹੁੰਦਾ। ਉਹ ਫਿਰ ਪਿੱਛੇ ਨੂੰ ਦੌੜਦੀ। ਉਹ ਕਹਿੰਦੇ ਕੀ ਹੋ ਗਿਆ? ਉਹ ਕਹਿਣ ਲੱਗੀ ਗਾਂ ਨੂੰ ਵੱਛਾ ਚੁੰਘੀ ਜਾਂਦਾ, ਮੈਂ ਵੀ ਭਾਂਡਾ ਲੈ ਆਵਾਂ ਘਰੋਂ ਜਾ ਕੇ ਔਰ ਆਪਾਂ ਵੀ ਦੁੱਧ ਚੋ ਲਈਏ। ਉਹ ਕਹਿੰਦੇ ਭਲੀਏ ਲੋਕੇ, ਇਹ ਤਾਂ ਪ ਪੱਥਰ ਦੀ ਆ, ਇਹ ਦੁੱਧ ਕਿਵੇਂ ਦੇ ਦੂ? ਉਹ ਕਹਿੰਦੀ ਜੀ ਠੀਕ ਆ। ਉਹ ਅੰਦਰ ਜਾਂਦੇ ਆ, ਪੰਡਿਤ ਜੀ ਨੂੰ ਕਹਿ ਕੇ ਪੂਜਾ ਕਰਾ ਕੇ ਅਰਦਾਸ ਬੇਨਤੀ ਕਰਦੇ ਆ ਤਾਂ ਧੀ ਰਾਣੀ ਨੂੰ ਕਹਿੰਦੇ ਵੀ ਮਾਤਾ ਰਾਣੀ ਤੋਂ ਮੰਗ ਲਾ ਤੂੰ ਵੀ ਜੋ ਮੰਗਣਾ, ਤੇਰੀਆਂ ਵੀ ਆਸਾਂ ਪੂਰੀਆਂ ਹੋ ਜਾਣਗੀਆਂ। ਉਹ ਧੀ ਰਾਣੀ ਕਹਿੰਦੀ ਭਲਿਓ ਲੋਕੋ ਗੁੱਸਾ ਨਾ ਕਰਿਓ, ਜੇ ਪੱਥਰ ਦਾ ਸ਼ੇਰ ਮੈਨੂੰ ਖਾ ਨਹੀਂ ਸਕਦਾ, ਪੱਥਰ ਦੀ ਗਾਂ ਦੁੱਧ ਨਹੀਂ ਦੇ ਸਕਦੀ, ਇਹ ਪੱਥਰ ਦੀ ਮੂਰਤ ਮੈਨੂੰ ਕੀ ਦੇਵੇਗੀ? ਇਸ ਕਰਕੇ ਜੇ ਮੰਨਣਾ ਵਾ ਤਾਂ ਤੁਸੀਂ ਸ਼ਬਦ ਦੀ ਪੂਜਾ ਕਰੋ, ਗੀਤਾ ਦਾ ਪਾਠ ਕਰੋ, ਗੁਰੂ ਗ੍ਰੰਥ ਸਾਹਿਬ ਦਾ ਕਰੋ, ਅੱਖਰ ਦੀ ਪੂਜਾ ਕਰੋ। ਕਿਸੇ ਨੂੰ ਕਿਸੇ ਵੀ ਭਾਵਨਾ ਦੇ ਨਾਲ ਜੁੜਿਆ ਹੋਇਆ ਬੰਦਾ ਵਾ, ਉਹਨੂੰ ਸਮਝਾਉਣ ਵਾਲਾ ਬੰਦਾ ਸਹੀ ਤਰੀਕੇ ਦਾ ਹੋਣਾ ਚਾਹੀਦਾ, ਉਹ ਚੇਂਜ ਜ਼ਰੂਰ ਹੁੰਦਾ। ਸਿੱਖ ਧਰਮ ਦੇ ਵਿੱਚ ਦੱਸਿਆ ਗਿਆ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਮੜੀ ਮਸਾਨ ਨੂੰ ਨਹੀਂ ਮੰਨਣਾ।
ਪਰ ਸਾਡੇ ਲੋਕ ਫਿਰ ਵੀ ਮੰਨਦੇ ਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਠੀਕ ਆ, ਅਸੀਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ, ਮੰਨਦੇ ਆ। ਇਸਲਾਮ ਧਰਮ ਦੇ ਵਿੱਚ ਵੀ ਦੱਸਿਆ ਕਿ ਕਬਰ ਨੂੰ ਮੱਥਾ ਨਹੀਂ ਟੇਕਣਾ, ਸਿਰਫ ਕੁਰਾਨ ਸ਼ਰੀਫ ਨੂੰ ਮੰਨਣਾ ਔਰ ਉਹਨੂੰ ਹੀ ਨਬੀ ਮੁਹੰਮਦ ਸਾਹਿਬ ਨੂੰ ਸਜਦਾ ਸਲਾਮ ਕਰਨਾ। ਉਹ ਲੋਕ ਨਹੀਂ ਕਬਰ ਨੂੰ ਮੱਥਾ ਟੇਕਦੇ ਕਿਉਂਕਿ ਉਹਨਾਂ ਦੇ ਜਿਹੜੇ ਵੱਡੇ ਵਡੇਰੇ ਆ, ਜਿਵੇਂ ਬਾਬਾ ਫਰੀਦ ਜੀ ਹੋ ਗਏ, ਖਵਾਜਾ ਮੋਇਨੁੱਦੀਨ ਚਿਸ਼ਤੀ ਸਾਹਿਬ ਹੋ ਗਏ, ਉਹਨਾਂ ਬਜ਼ੁਰਗਾਂ ਨੂੰ ਜ਼ਰੂਰ ਉਹਨਾਂ ਦੀ ਕਬਰ 'ਤੇ ਜਾ ਕੇ ਸਜਦਾ ਸਲਾਮ ਕਰਦੇ ਆ, ਨਹੀਂ ਤਾਂ ਆਮ ਐਰਾ ਗੈਰਾ ਨੂੰ ਨਹੀਂ ਕਰਦੇ ਗੇ। ਸੋ ਗੱਲ ਦੱਸਣ ਦਾ ਤੁਹਾਨੂੰ ਇਹੀ ਮਕਸਦ ਆ ਸਾਡਾ ਕਿ ਆਪਣੇ ਮਨ ਨੂੰ ਥਿਰ ਕਰਕੇ ਜੇ ਅਸੀਂ ਪਾਠ ਕਰਾਂਗੇ, ਆਧਾਰ ਸਾਡਾ ਤਾਂ ਹੋਣਾ। ਇੱਟਾਂ ਪੱਥਰਾਂ ਨੂੰ ਭਾਵੇਂ ਜਿੰਨਾ ਚਿਰ ਮਰਜ਼ੀ ਆਪਾਂ ਮੰਨੀ ਜਾਈਏ, ਸਾਡਾ ਭਲਾ ਨਹੀਂ ਹੋ ਸਕਦਾ। ਜੇ ਆਪਾਂ ਮਨ ਨੂੰ ਥਿਰ ਕਰਕੇ, ਜੇ ਹਿੰਦੂ ਆ ਤਾਂ ਉਹ ਆਪਣਾ ਗੀਤਾ ਦਾ ਪਾਠ ਕਰੇ, ਰਮਾਇਣ ਦਾ ਪਾਠ ਕਰੇ, ਜੇ ਇਸਲਾਮ ਧਰਮ ਵਿੱਚ ਆ ਤਾਂ ਉਹ ਕੁਰਾਨ ਸ਼ਰੀਫ ਨੂੰ ਆਪਦਾ ਮੰਨੇ ਔਰ ਸਿੱਖ ਜਿਹੜਾ ਵਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨੇ। ਇੱਕ ਗੱਲ ਹੋਰ, ਹਿੰਦੂ ਬੱਚੇ ਦਾ ਜਦੋਂ ਬਾਹਰ ਵਧਾਉਂਦੇ ਆ, ਉਹਨੂੰ ਉਹਦਾ ਮੁੰਡਨ ਕਰਦੇ ਆ। ਇਸਲਾਮ ਧਰਮ ਵਿੱਚ ਉਹਨੂੰ ਸੁੰਨਤ ਕਰਦੇ ਆ ਬੱਚੇ ਨੂੰ। ਪਰ ਸਿੱਖ ਧਰਮ ਦੇ ਵਿੱਚ ਜਦੋਂ ਬੱਚਾ ਤੇਰ੍ਹਾਂ ਦਿਨਾਂ ਦਾ ਹੁੰਦਾ, ਉਦੋਂ ਗੁਰੂ ਦੁਆਰਿਓਂ ਬਾਬਾ ਜੀ ਨੂੰ ਸੱਦ ਕੇ ਅੰਮ੍ਰਿਤ ਤਿਆਰ ਕੀਤਾ ਜਾਂਦਾ ਔਰ ਬੱਚੇ ਨੂੰ ਚੁਲੇ ਛਕਾ ਕੇ ਉਹਦਾ ਨਾਮਕਰਨ ਕੀਤਾ ਜਾਂਦਾ। ਸਾਡੇ ਸਿੱਖ ਧਰਮ ਵਿੱਚ ਜੰਮਦੇ ਬੱਚੇ ਨੂੰ ਹੀ ਅੰਮ੍ਰਿਤ ਛਕਾ ਦਿੰਦੇ ਆ। ਉਹ ਭਾਵਨਾ ਨੂੰ ਸਮਝੇ ਤੇ ਭਾਵੇਂ ਨਾ ਸਮਝੇ, ਜਿਨ੍ਹਾਂ ਦੀ ਆਤਮਾ ਜਾਗਦੀ ਹੁੰਦੀ ਆ ਉਹ ਵੱਡੇ ਹੋ ਕੇ ਵੀ ਗੁਰੂ ਸਾਹਿਬ ਨਾਲ ਜੁੜੇ ਰਹਿੰਦੇ ਆ, ਤੇ ਜਿਹੜੇ ਨਹੀਂ ਫਿਰ ਉਹ ਆਪਦਾ ਨਸ਼ਿਆਂ ਪੱਤਿਆਂ ਵਿੱਚ ਹੋ ਜਾਂਦੇ ਆ। ਗੱਲ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰਹੋ।